ਪਗੰਤ ਮਾਨ ਸਰਕਾਰ ਵੱਲੋਂ ਇੱਕ ਨਵੀਂ ਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜ੍ਹਦੇ ਨੇ ਜੀ ਸਰਕਾਰੀ ਸਕੂਲਾਂ 'ਚ ਵੀ ਇਹਨਾਂ ਦੇ ਟਰਾਂਸਪੋਰਟ ਵਾਸਤੇ ਇਹਨਾਂ ਨੂੰ ਲਿਆਉਣ ਵਾਸਤੇ ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਇਹਦੇ ਵਿੱਚ 1200 ਰੁਪਏ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ ਇਹਦੇ ਵਿੱਚੋਂ 960 ਰੁਪਏ ਪੰਜਾਬ ਸਰਕਾਰ ਪੇ ਕਰੇਗੀ 240 ਰੁਪਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੇ ਕਰਨਗੇ ਔਰ ਬੱਚੇ ਨੂੰ ਘਰੋਂ ਲੈ ਕੇ ਆਉਣਾ ਸੁਰੱਖਿਅਤ ਛੱਡ ਕੇ ਆਉਣਾ ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋएगी ਅਸੀਂ ਅੱਜ ਉਹਦੀ ਚੰਡੀ ਦੇ ਕੇ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਔਰ ਮਾਪੇ ਵੀ ਸੰਤੁਸ਼ਟੀ ਹੋਵੇ ਕਿ ਸਾਡਾ ਬੱਚਾ ਜਿਹੜਾ ਸੇਫ ਹੈ ਔਰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰਾਲਾ ਭਗਤ ਮਾਨ ਸਰਕਾਰ ਦਾ ਬਹੁਤ ਵੱਡਾ ਪ੍ਰਾਲਾ ਇਹ ਕਾਬਲੇ ਤਾਰੀਫ ਹੈ ਜੀ ਇਸ ਨੂੰ ਅੱਗੇ ਹੋਰ ਵਧਾਵਾਂਗੇ ਅਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ ਗਿੱਦੜਬਾਹਾ ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹਸ਼ਾਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮ ਐਲ ਏ ਸੀਗੇ ਉੱਥੇ ਇਲੈਕਸ਼ਨ ਹੋ ਰਹੀ ਹੈ ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਹੈ ਪਰਮਾਤਮਾ ਕਿਰਪਾ ਕਰੇ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਔਰ ਬੇਨਤੀ ਕਰਾਂਗੇ ਸਾਰਿਆਂ ਨੂੰ ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾਂ ਜਿਹੜੀਆਂ ਨੇ ਉਪ ਚੋਣਾਂ ਨੇ ਪੰਜਾਬ ਦੇ ਵਿੱਚ ਐਮ ਐਲ ਏ ਦੀਆਂ ਆਮ ਆਦੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ ਕੱਲੇ ਲੜਾਂਗੇ ਗੱਠ ਜੋੜ ਕੇ ਨਹੀਂ ਕੱਲੇ ਲੜਾਂਗੇ ਕੱਲੇ ਲੜਾਂਗੇ ਬਿਲਕੁਲ ਸਮਝਾਉਂਦਾ ਹਾਂ ਹਰਿਆਣੇ ਚ ਹਾਈ ਕਮਾਂਡ ਦਾ ਫੈਸਲਾ ਹੈ ਜੀ ਹਾਈ ਕਮਾਂਡ ਜਿਹੜੀ ਇਹ ਗੱਲਬਾਤ ਕਰ ਰਹੀ ਹੈ ਕਾਂਗਰਸ ਆਵਾਦੀ ਪਾਰਟੀ ਦੀ ਹਾਈ ਕਮਾਂਡ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨੈਂਟ ਹੈ ਜੀ ਪੰਜਾਬ ਕੀ ਹੋਵੇ ਨਹੀਂ ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ ਭਾਵੇਂ ਸਾਰੇ ਇੰਡੀਆ ਚ ਹੋ ਜੂਵੇ ਜੀ ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਆ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨੈਂਟ ਹੈ ਜੀ ਹਾਈ ਕਮਾਂਡ ਸਰਵ ਉੱਚਾ ਸਾਡੀ ਜੀ ਜੋ ਹਾਈ ਕਮਾਂਡ ਦਾ ਫੈਸਲਾ ਸਰ ਮੱਥੇ ਹੈ ਜੀ ਮਿਹਰਬਾਨ ਹਾਂਜੀ ਪਹਿਲਾਂ ਕਿਸ ਕਰ ਹੁੰਦੇ ਸੀ ਸਕੂਲ ਅੱਜ ਪਹਿਲੇ ਮੈਂ ਸਾਈਕਲ ਤੇ ਆਉਂਦੀ ਸੀ ਕਿ ਮੈਂ ਹਸਪੀਟਲ ਨੂੰ ਤੇ ਹੁਣ বাস ਮਿਲ ਗਿਆ ਬਹੁਤ ਮਤਲਬ ਖੁਸ਼ੀ ਹੋ ਰਹੀ ਹੈ ਕਿ ਹੁਣ বাস ਚ ਆਇਆ ਕਰਾਂਗੇ ਬਸ ਬਹੁਤ ਖੁਸ਼ੀ ਹੋ ਰਹੀ ਹੈ ਸਰਕਾਰ ਨੇ ਸਾਨੂੰ ਬਸ ਤੇ ਤੇ ਜੋ ਵੀ ਬਹੁਤ ਖੁਸ਼ੀ ਹੋ ਰਹੀ ਹੈ ਵੀ ਹਾਂਜੀ ਵੀ ਜਿਹੜੀ ਸਾਨੂੰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਸੀ ਰਸਤੇ ਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀ ਤਾਂ ਉਸ ਕਰਕੇ ਸਾਨੂੰ ਬਾਜ਼ ਦਾ ਥੋੜਾ ਪ੍ਰੋਫਿਟ ਹੋ ਰਿਹਾ ਹੈ ਬਹੁਤ ਖੁਸ਼ੀ ਹਾਂਜੀ ਬਹੁਤ ਖੁਸ਼ੀ ਹੋਈ ਹੈ ਪਹਿਲਾਂ ਹਾਂ ਜਾਣ ਚ ਬਹੁਤ ਮੁਸ਼ਕਿਲ ਆਂਦੀ ਸੀ بارش ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ ਕੁਝ ਵੀ ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆਇਆ ਜਾਂਦਾ ਹਾਂ ਥੈਂਕ ਯੂ ਨਹੀਂ ਸਰ ਸਰ ਜੇ ਤੁਹਾਨੂੰ ਬੈਂਡ ਦੀ ਝਾਟੀ ਮਿਲਿਆ ਕਰੋਗੇ ਸਰ ਸਾਨੂੰ ਬਹੁਤ ਖੁਸ਼ ਲੱਗਿਆ ਅਸੀਂ ਹੈਨਾ ਪਿੰਡੋਂ ਆਂਦੇ ਸੀਗੇ ਸਾਈਕਲ 'ਤੇ ਕਈ ਵਾਰ ਹੈਨਾ ਮਜਬੂਰੀ ਹੋ ਜਾਂਦੀ ਸੀ ਘਰ 'ਚ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਸੀ ਫਿਰ ਸਾਨੂੰ ਸਾਈਕਲ ਦੇ ਦਿੱਤੇ ਸਾਈਕਲ ਦੇ ਜਾਣ ਨੂੰ ਭੇਜ ਦਿੱਤੇ ਸੀਗੇ ਕਈ ਵਾਰ ਸਾਨੂੰ ਪਤਾ ਹੈ ਹੁਣ ਮਾਹੌਲ ਕਾ ਬਹੁਤ ਖਰਾਬ ਆਗਾ ਅੱਜਕੱਲ ਮੁੰਡੇ ਨੇਗੇ ਕੁੜੇ ਨੇ ਬਹੁਤ ਹੈਨਾ ਤੰਗ ਕਰਦੇ ਨੇਗੇ ਇਹ ਰਸਤੇ ਵਿੱਚ ਤੇ ਉਸ ਕਰਕੇ ਹੁਣ ਬੈਂਡ ਦੇ ਵਿੱਚ ਬਹੁਤ ਫਾਇਦਾ ਹੋਇਆ ਸਰ ਵੈਨ ਦੇ ਵਿੱਚ ਆਉਣਾ ਬਹੁਤ ਸਾਡੇ ਦੀ ਮਾਫਕ ਹੈ ਵੀ ਜ ਜ ਹੁਣ ਜੇ ਆਪਾਂ ਆਉਂਦੇ ਸੀਗੇ ਤੇ ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ ਔਖਾ ਹੁੰਦਾ ਸੀ ਕਈ ਵਾਰ ਲੇਟ ਵੀ ਹੋ ਜਾਂਦੀ ਸੀ ਜਲਦੀ ਹੋ ਜਾਂਦੀ ਸੀ ਜਲਦੀ ਆ ਜਾਂਦੇ ਸੀ ਇਸ ਲਈ ਹੁਣ ਵੈਨ ਆਉਂਦੀ ਹੈ ਸਾਡੇ ਘਰ ਤੋਂ ਚੱਕ ਕੇ ਲੈ ਕੇ ਜਾਂਦੀ ਹੈ ਸਾਨੂੰ ਸਾਡੇ ਘਰ ਤੱਕ ਛੱਡ ਕੇ ਜਾਂਦੀ ਹੈ ਐਂਡ ਉਤੋਂ ਨਹੀਂ ਫਿਰ ਬॉयਜ਼ ਵੀ ਤੁਹਾਨੂੰ ਪਤਾ ਵੀ ਅੱਜ ਕੱਲ ਦਾ ਮਾਹੌਲ ਵਧੀਆ ਨਹੀਂ ਹੈਗਾ ਇਸ ਲਈ ਸਾਨੂੰ ਵੈਨ ਦੀ ਬਹੁਤ ਵਧੀਆ ਸੁਵਿਧਾ ਮਿਲਦੀ ਹੈ